ਤੁਸੀਂ ਬੜੀ ਈਜ਼ੀਲੀ ਕਹਿਤਾ ਬਾਡੀ ਬਿਲਡਰ ਸੀ, ਸਟੀਰੋਇਡ ਲੈਂਦਾ ਸੀਗਾ, ਤੁਹਾਡੇ ਕੋਲ ਸਬੂਤ ਕੀ ਹੈ ਸਟੀਰੋਇਡ ਲੈਣ ਦਾ ਵੀ ਲੈਂਦਾ ਸੀ? ਉਹ ਤਾਂ ਨਾਨ ਵੈਜ ਵੀ ਨਹੀਂ ਸੀ ਖਾਂਦਾ, ਉਹ ਤਾਂ ਦਾਰੂ ਵੀ ਨਹੀਂ ਸੀ ਪੀਂਦਾ।
ਹਾਂ, ਕਹਿੰਦੇ ਪਹਿਲਾ ਵੈਜੀਟੇਰੀਅਨ ਬਾਡੀ ਬਿਲਡਰ ਸੀ।
ਹਾਂ, ਪਿੰਡਾਂ ਦੇ ਵਿੱਚ ਬੈਠੇ ਗੱਲਾਂ ਹੋ ਰਹੀਆਂ ਨੇ, ਪਾਊਡਰ ਖਾਂਦਾ ਸੀ ਯਾਰ, ਮਰ ਗਿਆ ਹੋਊਗਾ। ਅਸੀਂ ਇੱਕ ਬਾਡੀ ਬਿਲਡਰ ਤੇ ਇਲਜ਼ਾਮ ਲਾ ਕੇ ਉਹਦੀ ਬਾਡੀ ਨੂੰ ਐ ਤੋਰਤਾ ਵੀ ਇਹ ਤਾਂ ਯਾਰ ਸਟੀਰੋਇਡ ਲੈਂਦਾ ਸੀ, ਹਾਰਟ ਅਟੈਕ ਹੋ ਗਿਆ, ਫਿਰ ਉਹ ਨੀਲਾ ਕਿਵੇਂ ਪੈ ਗਿਆ? ਉਹਦੀ ਬਾਡੀ ਤਾਂ ਐ ਸੀ ਜਿਵੇਂ ਸੱਪ ਲੜਿਆ ਹੋਵੇ ਉਹਨੂੰ। Varinder Ghuman ਦੀਆਂ ਜੋ ਉਹਨੇ ਅਚੀਵਮੈਂਟਸ ਕੀਤੀਆਂ ਨੇ, ਉਹ ਕਿਸੇ ਤੋਂ ਲੁਕੀਆਂ ਨਹੀਂ ਹੈਗੀਆਂ, ਹਨਾ। ਇੱਕ ਖਿਡਾਰੀ ਦੂਜੇ ਦੇਸ਼ ਦੇ ਖਿਲਾਫ ਤਮਗਾ ਜਿੱਤ ਕੇ ਲਿਆਉਂਦਾ ਸਾਡਾ, ਤੇ ਇੱਕ ਜੰਗ ਜਿੱਤਣ ਦੇ ਬਰਾਬਰ ਮੈਂ ਮੰਨਦਾ। ਹੁਣ ਅਸੀਂ ਭਾਰਤ ਪਾਕਿਸਤਾਨ ਦਾ ਮੈਚ ਦੇਖਦੇ ਹਾਂ, ਜਿੰਨੀ ਵਾਰੀ ਭਾਰਤ ਜਿੱਤਦਾ ਸਾਨੂੰ ਕਿੰਨਾ ਪ੍ਰਾਊਡ ਫੀਲ ਹੁੰਦਾ, ਸਾਡੇ ਹੋਰ ਵੀ ਤੁਰਲੇ ਉੱਚੇ ਹੋ ਜਾਂਦੇ ਨੇ ਕਿ ਨਹੀਂ ਯਾਰ, ਜੰਗ ਜਿੱਤਣ ਵਾਲਾ ਕੰਮ ਹੀ ਹੁੰਦਾਗਾ।
ਪੰਜਾਬ ਦੇ ਇੱਕ ਵੱਡੇ ਬਾਡੀ ਬਿਲਡਰ Varinder Ghuman ਦੇ ਅਕਾਲ ਚਲਾਣੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। Varinder Ghuman ਦੀ ਮੌਤ ਜਿਸ ਤਰੀਕੇ ਹੋਈ, ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਨੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ, ਔਰ ਇਹ ਵੀ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇੰਨਾ ਮਜ਼ਬੂਤ, ਇੰਨਾ ਫਿੱਟ ਇਨਸਾਨ ਕਿਵੇਂ ਇਸ ਤਰੀਕੇ ਦੇ ਨਾਲ ਉਸ ਦੀ ਜਾਨ ਚਲੀ ਗਈ। ਸਾਡੇ ਨਾਲ ਇਸ ਪੂਰੇ ਮਸਲੇ ਤੇ ਗੱਲ ਕਰਨ ਲਈ Kartar Cheema ਨੇ, ਫਿਟਨੈਸ ਆਈਕਨ ਨੇ ਔਰ ਨਾਮੀ ਕਲਾਕਾਰ ਵੀ ਨੇ, ਅਦਾਕਾਰ ਨੇ, ਮਾਡਲ ਨੇ। ਕਰਤਾਰ ਜੀ, ਤੁਹਾਡੇ ਨਾਲ ਅੱਜ ਅਸੀਂ ਐਜ਼ ਏ ਫਿਟਨੈਸ ਆਈਕਨ ਦੇ ਤੌਰ ਤੇ ਗੱਲ ਕਰ ਰਹੇ ਹਾਂ। Varinder Ghuman ਦੇ ਮਾਮਲੇ ਨੂੰ ਅਸੀਂ ਕਿਵੇਂ ਦੇਖੀਏ? ਇੱਕ ਐਡਾ ਜਵਾਨ ਜਿਹਨੂੰ ਮੈਂ ਦੇਖ ਕੇ ਮਤਲਬ ਐਗਜ਼ਾਮਪਲ ਜਾਂ ਲੋਕ ਦਿੰਦੇ ਹੋਣੇ ਕਿ ਯਾਰ ਇਹਦੇ ਨੇੜੇ ਤੇੜੇ ਕਿਤੇ ਬਣ ਜਾਈਏ, ਉਹ ਇਦਾਂ ਚਲਾ ਗਿਆ।
ਇਹ ਦੇਖੋ, ਉਹਦੀਆਂ ਜੋ ਪ੍ਰਾਪਤੀਆਂ ਸੀਗੀਆਂ Varinder Ghuman ਦੀਆਂ, ਜੋ ਉਹਨੇ ਅਚੀਵਮੈਂਟਸ ਕੀਤੀਆਂ ਨੇ, ਉਹ ਕਿਸੇ ਤੋਂ ਲੁਕੀਆਂ ਨਹੀਂ ਹੈਗੀਆਂ, ਹਨਾ। ਠੀਕ ਹੈ, ਆਪਾਂ ਇੱਕ ਕਲਾਕਾਰ ਹੁੰਦੇ ਆ, ਸਿੰਗਰ ਹੁੰਦੇ ਆ ਜਾਂ ਐਕਟਰ ਹੁੰਦੇ ਆ, ਸਾਡੇ ਪ੍ਰੋਗਰਾਮ ਵਾਰ-ਵਾਰ ਆਉਂਦੇ ਰਹਿੰਦੇ ਆ, ਅਸੀਂ ਲੋਕਾਂ 'ਚ ਜਿੰਦਾ ਰਹਿੰਦੇ ਆ। ਪਰ ਜਿਹੜੇ ਸਪੋਰਟਸਮੈਨ ਨੇ, ਉਹ ਸਾਡੇ ਦੇਸ਼ ਦਾ ਧੁਰਾ ਨੇ। ਠੀਕ ਹੈ, ਜੇ ਇੱਕ ਖਿਡਾਰੀ ਦੂਜੇ ਦੇਸ਼ ਦੇ ਖਿਲਾਫ ਤਮਗਾ ਜਿੱਤ ਕੇ ਲਿਆਉਂਦਾ ਸਾਡਾ, ਤੇ ਇੱਕ ਜੰਗ ਜਿੱਤਣ ਦੇ ਬਰਾਬਰ ਮੈਂ ਮੰਨਦਾ ਵੀ ਜਦੋਂ ਜੇ ਸਰਹੱਦ ਤੇ ਜੰਗ ਲੱਗੀ ਅਸੀਂ ਜਿੱਤ ਲਈ, ਤਾਂ ਸੇਮ ਹੀ ਅਸੀਂ ਸਪੋਰਟਸ 'ਚ ਮੈਡਲ ਮਾਰ ਕੇ ਦੂਜੇ ਦੇਸ਼ ਨੂੰ ਹਰਾ ਕੇ ਅਸੀਂ ਆਪਣਾ ਸਿਰ ਉੱਚਾ ਕਰ ਲਿਆ। ਠੀਕ ਹੈ ਨਾ। ਹੁਣ ਅਸੀਂ ਭਾਰਤ ਪਾਕਿਸਤਾਨ ਦਾ ਮੈਚ ਦੇਖਦੇ ਹਾਂ, ਜਿੰਨੀ ਵਾਰੀ ਭਾਰਤ ਜਿੱਤਦਾ ਸਾਨੂੰ ਕਿੰਨਾ ਪ੍ਰਾਊਡ ਫੀਲ ਹੁੰਦਾ, ਸਾਡੇ ਹੋਰ ਵੀ ਤੁਰਲੇ ਉੱਚੇ ਹੋ ਜਾਂਦੇ ਨੇ ਕਿ ਨਹੀਂ ਯਾਰ, ਜੰਗ ਜਿੱਤਣ ਵਾਲਾ ਕੰਮ ਹੀ ਹੁੰਦਾਗਾ। ਸੋ ਇਹ ਮੈਂ ਇਹਨਾਂ ਨੂੰ ਇੱਕ ਵਾਰੀਅਰ ਦੀ ਤਰ੍ਹਾਂ ਸਪੋਰਟਸਮੈਨ ਨੂੰ ਦੇਖਦਾ, ਜਿਹੜੇ ਜਿੱਤਾਂ ਹਾਰਾਂ ਦੋਵੇਂ ਬਰਾਬਰ ਦੇਖਦੇ ਦੇਖਦੇ ਆਏ ਨੇ। ਜੇ ਇੱਕ ਵਾਰੀ ਜਿੱਤਦੇ ਨੇ, ਤਿੰਨ ਵਾਰੀ ਹਾਰ ਵੀ ਦੇਖਦੇ ਨੇ, ਕਿੱਡਾ ਹੌਸਲਾ ਹੋਊਗਾ ਉਹਨਾਂ ਦੇ ਵਿੱਚ, ਕਿੱਡਾ ਜਿਗਰਾ ਹੋਊਗਾ, ਐਡੀ ਛੇਤੀ ਮਰਨ ਵਾਲੇ ਨਹੀਂ ਹੈਗੇ ਇਹ।
ਪਰ ਇਹ ਵਾਰੀਅਰ, ਜਿਵੇਂ ਤੁਸੀਂ ਕਿਹਾ ਕਿ ਇੱਕ ਵਾਰੀਅਰ ਦੇ ਤੌਰ ਤੇ ਦੇਖਦੇ ਆ, ਇਹ ਵਾਰੀਅਰ ਜ਼ਿੰਦਗੀ ਦੀ ਜੰਗ ਹਾਰ ਕਿਵੇਂ ਗਿਆ?
ਹਾਂ ਹਾਂ, ਇਹੀ ਤਾਂ ਸੋਚਣ ਵਾਲਾ ਮਸਲਾ ਹੈ। ਸਭ ਤੋਂ ਗੱਲ ਜਿਹੜੀ ਮੈਨੂੰ ਚੁੱਭਦੀ ਆ ਉਹ ਇਹ ਹੈ ਕਿ ਤੁਸੀਂ ਬੜੀ ਈਜ਼ੀਲੀ ਕਹਿਤਾ ਬਾਡੀ ਬਿਲਡਰ ਸੀ, ਸਟੀਰੋਇਡ ਲੈਂਦਾ ਸੀਗਾ, ਤੁਹਾਡੇ ਕੋਲ ਸਬੂਤ ਕੀ ਹੈ ਸਟੀਰੋਇਡ ਲੈਣ ਦਾ ਵੀ ਉਹ ਲੈਂਦਾ ਸੀ?
ਤੁਸੀਂ ਉਹਦਾ ਟੈਸਟ ਕੀਤਾ, ਉਹਦਾ ਡੋਪ ਟੈਸਟ ਕੀਤਾ ਕਿ ਉਹ ਸਟੀਰੋਇਡ ਲੈਂਦਾ ਸੀ, ਬਾਡੀ ਬਿਲਡਰ ਸੀਗਾ? ਉਹ ਤਾਂ ਨਾਨ ਵੈਜ ਵੀ ਨਹੀਂ ਸੀ ਖਾਂਦਾ, ਉਹ ਤਾਂ ਦਾਰੂ ਵੀ ਨਹੀਂ ਸੀ ਪੀਂਦਾ।
ਹਾਂ, ਕਹਿੰਦੇ ਪਹਿਲਾ ਵੈਜੀਟੇਰੀਅਨ ਬਾਡੀ ਬਿਲਡਰ ਸੀ।
ਹਾਂ, ਤੁਸੀਂ ਜੇ ਉੱਥੇ ਸਾਰੀ ਪਤਾ ਨਹੀਂ ਹਸਪੀਟਲ ਨੇ ਗੱਲ ਕੀ ਨੇ, ਪਰ ਮੈਂ ਦੁਨੀਆ ਦੀ ਗੱਲ ਕਰਦਾ, ਠੀਕ ਹੈ? ਪਿੰਡਾਂ ਦੇ ਵਿੱਚ ਬੈਠੇ ਗੱਲਾਂ ਹੋ ਰਹੀਆਂ ਨੇ, ਪਾਊਡਰ ਖਾਂਦਾ ਸੀ ਯਾਰ, ਮਰ ਗਿਆ ਹੋਊਗਾ। ਜਿਹੜੇ ਪਿੰਡ ਦੇ ਵਿੱਚ ਰੋਜ਼ ਹਾਰਟ ਅਟੈਕ ਹੋ ਰਹੇ ਨੇ, ਤੁਹਾਡੇ ਨਾਲ ਦਾ ਕਦੇ ਟੱਪ ਗਿਆ ਗਵੰਡੀ, ਕਦੇ ਦੂਜਾ ਚਲਾ ਗਿਆ, ਉਹਨਾਂ ਉਹ ਤਾਂ ਨਹੀਂ ਸਟੀਰੋਇਡ ਲੈਂਦੇ ਨਾ। ਹੁਣ ਸਾਡੇ ਨਾਲ ਤੁਸੀਂ ਐਂ ਦੱਸੋ, ਸਾਡੇ ਇੰਨੀ ਮਹਾਨ ਹਸਤੀ ਭੱਲਾ ਸਾਹਿਬ ਗਏ ਆ, ਹਾਰਟ ਅਟੈਕ ਹੋਇਆ ਸੀ ਉਹਨਾਂ ਨੂੰ, ਠੀਕ ਹੈ ਨਾ? ਤੁਸੀਂ ਤਾਂ ਨਿਊਜ਼ ਚਲਾਇਆ ਹੀ ਹੈ ਕਿ ਉਹ ਸਟੀਰੋਇਡ ਲੈਂਦੇ ਸੀ। ਰਾਜਵੀਰ ਜਵੰਦਾ ਨੇ ਉਹਨਾਂ ਨੇ ਕਿਹਾ ਵੀ ਕਾਰਡੀਅਕ ਅਰੈਸਟ ਹੋਇਆ ਆਉਂਦੇ ਨੂੰ, ਕੀ ਉਹ ਸਟੀਰੋਇਡ ਲੈਂਦਾ ਸੀ? ਹਰ ਬੰਦੇ ਨੂੰ ਹੋ ਰਿਹਾ। ਇਹ ਖੁਰਾਕਾਂ ਚੀਜ਼ਾਂ ਇਹੋ ਜਿਹੀਆਂ ਨੇ ਕਿ ਸਾਡੇ ਦਿਲਾਂ ਦੇ ਉੱਤੇ ਸਾਡਾ ਨਰਵ ਸਿਸਟਮ ਹੈ ਜੋ ਇਹੋ ਜਿਹਾ ਹੋ ਰਿਹਾ। ਪਰ ਅਸੀਂ ਇੱਕ ਬਾਡੀ ਬਿਲਡਰ ਤੇ ਇਲਜ਼ਾਮ ਲਾ ਕੇ ਉਹਦੀ ਬਾਡੀ ਨੂੰ ਐ ਤੋਰਤਾ ਵੀ ਇਹ ਤਾਂ ਸਟੀਰੋਇਡ ਲੈਂਦਾ ਸੀ, ਹਾਰਟ ਅਟੈਕ ਹੋ ਗਿਆ, ਫਿਰ ਉਹ ਨੀਲਾ ਕਿਵੇਂ ਪੈ ਗਿਆ?
ਇੱਕ ਤਾਂ ਉਹ ਜਹਾਨੋਂ ਕੂਚ ਕਰ ਗਿਆ, ਉੱਤੋਂ ਉਹਦੇ ਤੇ ਇਲਜ਼ਾਮ ਲੱਗ ਗਏ, ਉੱਤੇ ਸਵਾਲ ਖੜੇ ਹੋ ਗਏ।
ਹਾਂ, ਬਦਨਾਮੀ ਦਾ ਦਾਗ ਹੈ। ਸੇਮ ਹੈ, ਕਿਸੇ ਨੂੰ ਜੰਗ ਜਿੱਤਣ ਤੋਂ ਬਾਅਦ, ਮਰਨ ਤੋਂ ਬਾਅਦ ਉਹਦੇ ਮੈਡਲ ਖੋਹ ਲਏ ਜਾਣ ਕਿਸੇ ਫੌਜੀ ਦੇ, ਕਿਸੇ ਕਰਨਲ ਦੇ, ਜੋ ਵੀ ਕਿਸੇ ਨੇ ਮਰਨ ਤੋਂ ਬਾਅਦ ਉਹਦੇ ਜਦੋਂ ਮੈਡਲ ਖਿੱਚਦੇ ਆ ਉਹਦੀ ਫੈਮਿਲੀ ਦੇ ਕੀ ਹੈ, ਸੇਮ ਘੁੰਮਣ ਨਾਲ ਹੋਇਆ। ਤੁਸੀਂ ਸਿਰਫ ਇੱਕ ਇਲਜ਼ਾਮ ਲਾਤਾ ਉਹਦੇ ਤੇ ਕਿ ਯਾਰ ਤਾਂ ਮਰ ਗਿਆ, ਹੁਣ ਕਿਹੜਾ ਕਿਸੇ ਨੇ, ਪਰਿਵਾਰ ਭੋਲਾ ਕਿਹੜਾ, ਹਰ ਇੱਕ ਫੈਮਲੀਆਂ ਨਹੀਂ ਪੈਂਦੀਆਂ ਝਗੜਿਆਂ ਦੇ ਵਿੱਚ, ਹਨਾ? ਉਹਨਾਂ ਨੇ ਜਾ ਕੇ ਸੰਸਕਾਰ ਕਰਤਾ, ਤੁਸੀਂ ਬਿਆਨ ਦਿੱਤੇ ਸਾਰੇ ਨੇ। ਮੈਨੂੰ ਉਸ ਬਦਨਾਮੀ ਦਾ ਬਹੁਤ ਵੱਡਾ ਦੁੱਖ ਹੈ। ਜਾਂ ਤਾਂ ਮੈਨੂੰ ਇਹ ਸਬੂਤ ਦੇ ਦਿਓ ਵੀ ਆਹ ਦੇਖੋ ਜੀ ਡੋਪ ਟੈਸਟ ਸੀ, ਉਹ ਸਟੀਰੋਇਡ ਲੈਂਦਾ ਸੀਗਾ, ਆਹ ਉਹਦੇ ਦਿਲ ਦੀ ਈਸੀਜੀ ਹੈਗੀ, ਇਹ ਦੇਖੋ ਜੀ ਉਹਨੂੰ ਦਿਲ ਦੀ ਪ੍ਰੋਬਲਮ ਪਹਿਲਾਂ ਸੀਗੀ। ਤੇ ਚਲੋ ਦਿਲ ਦਾ ਦੌਰਾ ਪੈਣ ਵਾਲੇ ਇੰਨੇ ਬੰਦੇ ਆਪਾਂ ਦੇਖਿਆ ਲਾਸ਼ਾਂ ਨੀਲੇ ਪੈ ਜਾਂਦੇ ਆ। ਉਹਦੀ ਬਾਡੀ ਤਾਂ ਐ ਸੀ ਜਿਵੇਂ ਸੱਪ ਲੜਿਆ ਹੋਵੇ ਉਹਨੂੰ, ਸੱਪ ਇਨ ਦਾ ਸੈਂਸ ਕਿ ਵੀ ਜਿਵੇਂ ਜ਼ਹਿਰ ਗਈ ਹੋਵੇ, ਹਨਾ? ਤੁਸੀਂ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦੇ ਵੀ ਉੱਥੇ ਬਿਨਾਂ ਨੌਲੇਜ ਤੋਂ ਚੀਜ਼ਾਂ ਨੇ ਜਾਂ ਉਹਦਾ ਇਲਾਜ ਹੈ ਜੋ ਨੌਲੇਜ ਨਾਲ ਨਹੀਂ ਹੋਇਆ?
ਪਰ ਇੱਕ ਦਿਨ ਦੇ ਵਿੱਚ ਹੀ ਉਹਦੀ ਬੋਡੀ ਨੀਲੀ ਪੈ ਗਈ।
ਬਈ ਤੁਸੀਂ ਦੇਖੋ ਜ਼ਹਿਰ ਵਾਲੇ ਬੰਦੇ ਦੀ ਪੈਂਦੀ ਹੈ ਨਾ, ਦੂਜੇ ਬੰਦੇ ਦੀ ਕਿਤੇ ਬਾਡੀ ਨੀਲੀ ਪਈ ਦੇਖੀ ਹੈ ਤੁਸੀਂ?
ਹੂੰ ਜੋ ਕਾਫੀ ਦਿਨ ਜਿਹਨੂੰ ਹੋ ਜਾਣ ਉਹਦੀ ਦਿੱਕਤ ਹੁੰਦੀ।
ਹਾਂ, ਕੁਦਰਤ ਨੇ ਸੰਸਕਾਰ ਤੋਂ ਪਹਿਲਾਂ ਇਹ ਸਿੰਪਟਮਸ ਦਿਖਾਤੇ ਕਿ ਉਹਦੀ ਬਾਡੀ ਨੀਲੀ ਪੈ ਗਈ, ਫਿਰ ਵੀ ਕਿਸੇ ਨੇ ਸਵਾਲ ਨਹੀਂ ਚੁੱਕਿਆ। ਤੁਸੀਂ ਇਹ ਦੱਸੋ, ਕੱਲ ਨੂੰ ਕੋਈ ਕੋਈ ਮਤਲਬ ਵੀਰ ਚੱਕਰ ਮਿਲਦਾ ਕਿਸੇ ਨੂੰ, ਠੀਕ ਹੈ, ਪਰਮਵੀਰ ਚੱਕਰ ਮਿਲਦਾ ਹੈ ਨਾ, ਉਹ ਉਹਦੀ ਇੱਕ ਸ਼ਾਨ ਹੁੰਦੀ ਹੈ। ਮਰਨ ਤੋਂ ਬਾਅਦ ਉਹਦੀ ਜਾਂ ਮੌਤ ਤੇ ਉਹ ਇਲਜ਼ਾਮ ਲਾ ਦਿੱਤੇ ਜਾਣ ਉਹਦੇ ਤੇ ਕੋਈ ਨਜਾਇਜ਼ ਚੱਕ ਕੇ ਕਿ ਇਹਨੇ ਮੈਂ ਤਮਗੇ ਚੋਰੀ ਕੀਤੇ ਸੀ, ਇਹਨੇ ਆਹ ਕੀਤੇ ਸੀਗੇ। ਇਹ ਜਾਇਜ਼ ਨੇ ਚੀਜ਼ਾਂ?
ਅੱਛਾ, ਵੈਸੇ ਇੱਕ ਜਿਹੜੇ ਬਾਡੀ ਬਿਲਡਰ ਕਹਿ ਲਈਏ, ਕਿਉਂਕਿ ਨਾ ਤੁਸੀਂ ਤਾਂ ਇਹਦੇ ਲਈ ਕੋਈ ਸਪੈਸ਼ਲ ਡਾਈਟ ਹੈ ਕਿ ਵਾਕਈ ਜਿਹੜੇ ਇਲਜ਼ਾਮ ਲੱਗ ਰਹੇ ਆ ਜਾਂ ਜਿਹੜੇ ਸਵਾਲ ਲੋਕ ਚੁੱਕਦੇ ਨੇ ਕਿ ਤੁਹਾਡੀ ਡਾਈਟ ਦੇ ਵਿੱਚ ਕੋਈ ਗੜਬੜ ਹੈ, ਤੁਸੀਂ ਪ੍ਰੋਟੀਨ ਲੈਂਦੇ ਹੋ, ਤੁਸੀਂ ਪਾਊਡਰ ਜੇ ਲੈਂਦੇ ਹੋ, ਇਦਾਂ ਦੀਆਂ ਚੀਜ਼ਾਂ ਅਕਸਰ ਅਸੀਂ, ਕਿਉਂਕਿ ਅਸੀਂ ਇਹਦੇ ਬਾਰੇ ਐਕਸਪਰਟ ਨਹੀਂਗੇ, ਉਹ ਇਹ ਸੱਚਾਈ ਕੀ ਹੈ ਇਹਦੇ?
ਤੁਸੀਂ ਇੱਕ ਪਾਸੇ ਮੈਂ ਦੱਸਦਾ, ਤੁਸੀਂ ਪਾਊਡਰ ਚੈੱਕ ਕਰਾ ਲਿਓ, ਪਾਊਡਰ ਚੈੱਕ ਕਰਾ ਲਓ, ਠੀਕ ਹੈ?
ਤੁਸੀਂ ਖਾਂਦੇ ਹੋ ਕੁਛ ਇਦਾਂ ਦਾ? ਹਾਂ ਹਾਂ,
ਪ੍ਰੋਟੀਨ ਲੈਂਦੇ ਅਸੀਂ, ਠੀਕ ਹੈ, ਜਿੰਨਾ ਸਾਨੂੰ ਚਾਹੀਦਾ ਅਸੀਂ ਲੈਂਦੇ ਹਾਂ। ਪ੍ਰੋਟੀਨ ਦੇ ਹੋਰ ਸੋਰਸ ਬਹੁਤ ਨੇ, ਇਹ ਨਹੀਂ ਕਿ ਅਸੀਂ ਪਾਊਡਰ ਹੀ ਖਾਈ ਜਾਂਦੇ ਹਾਂ।
ਪਰ ਆ ਵੀਡੀਓ ਰੀਲਾਂ ਰੂਲਾਂ ਹੀ ਆਉਂਦੀਆਂ, ਉਹ ਡਰਾਈ ਵੀ ਜਾਂਦੇ ਆ ਪ੍ਰੋਟੀਨ ਨੂੰ ਲੈ ਕੇ,
ਹੁਣ ਰੀਲਾਂ ਤੇ ਤਾਂ ਯਾਰ ਆਹ ਤਾਂਤਰਿਕ ਵੀ ਦੱਸੀ ਜਾਂਦੇ ਆ ਵੀ ਆਹ ਪਾ ਕਰ ਦਿਓ, ਪੰਡਤ ਵੀ ਦੱਸੀ ਜਾਂਦੇ ਆ, ਹਨਾ, ਡਾਕਟਰ ਵੀ ਇਲਾਜ ਦੱਸੀ ਜਾਂਦੇ ਆ, ਪਰ ਉਹ ਐਪਰੋਪ੍ਰੀਏਟ ਬਿਮਾਰੀ ਤੇ ਕਰਨ ਦੀ ਚੀਜ਼ ਹੁੰਦੀ ਆ ਨਾ, ਹਾਂ, ਸਭ ਤੋਂ ਡਿਸਗਾਈਡ ਜਿਹੜੀਆਂ ਚੀਜ਼ਾਂ ਕਰਦੀਆਂ ਨੇ ਪਈਆਂ ਸਾਡੀਆਂ ਰੀਲਾਂ ਨੇ।
ਹੂੰ ਜਾਂ ਉਹਦੀ ਮਾਤਰਾ ਨੂੰ ਲੈ ਕੇ ਕਈ ਵਾਰੀ ਗੜਬੜ ਹੋ ਜਾਂਦੀ ਹੈ।
ਠੀਕ ਹੈ, ਤੁਸੀਂ ਇੱਕ ਰੈਪੂਟੇਟਡ ਕੰਪਨੀ ਦਾ ਪ੍ਰੋਟੀਨ ਚੱਕ ਲਿਓ, ਦੂਜੇ ਪਾਸੇ ਸਬਜ਼ੀ ਮੰਡੀ ਚੋਂ ਕੱਦੂ ਚੱਕ ਲਿਓ, ਸਬਜ਼ੀ ਮੰਡੀ ਚੋਂ ਸਬਜ਼ੀਆਂ ਚੱਕ ਲਿਓ, ਉਹਨਾਂ 'ਚ ਪੈਸਟੀਸਾਈਡ ਕਰਕੇ ਜ਼ਿਆਦਾ ਨਿਊਟ੍ਰੀਸ਼ਨ ਦੀ ਗੜਬੜ ਹੋਊਗੀ। ਪਾਊਡਰ 'ਚ ਫੇਰ ਵੀ ਡਰਦੇ ਨੇ, ਟੈਸਟ ਕਰਾ ਲਿਓ, ਸਾਰਾ ਕੁਝ ਨਿਊਟ੍ਰੀਸ਼ਨ ਸਹੀ ਹੋਊਗਾ।
ਅੱਛਾ, ਕੋਈ ਵੱਧ ਘੱਟ ਕੋਈ ਹੋ ਸਕਦਾ ਵੀ ਜੇ ਥੋੜਾ ਜਿਹਾ ਲੋੜ ਤੋਂ ਵੱਧ ਤੁਸੀਂ ਕੋਈ ਖਾ ਲੇ, ਅਣਜਾਣ ਬੰਦਾ ਕੋਈ ਸਾਡੇ ਵਰਗਾ, ਉਹ ਨੁਕਸਾਨਦਾਇਕ ਹੋ ਸਕਦਾ ਹੈ?
ਇਹ ਤਾਂ ਸੇਮ ਚੀਜ਼ ਹੈ, ਜੇ ਤੁਸੀਂ ਰੋਟੀਆਂ ਵੱਧ ਖਾ ਲਈਆਂ ਨੁਕਸਾਨ ਕਰਦੀਆਂ?
ਹੂੰ।
ਨਹੀਂ ਕਰਦੀਆਂ। ਤੁਸੀਂ ਉਸ ਚੀਜ਼ ਦਾ ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ ਹੈਗਾ।
ਅੱਛਾ, ਕੋਈ ਖਤਰੇ ਵਾਲੀ ਗੱਲ ਨਹੀਂ ਹੈ ਤੁਹਾਡੇ ਮੁਤਾਬਕ?
ਜਿੰਨਾ ਚਿਰ ਮੈਡੀਸਨ ਜਾਂ ਹੋਰ ਚੀਜ਼ਾਂ ਨਹੀਂ ਖਾਂਦੇ। ਪ੍ਰੋਟੀਨ ਦੁੱਧ ਤੋਂ ਬਣਦਾ।
ਹੂੰ
ਹੁਣ ਦੁੱਧ ਵੱਧ ਪੀ ਲਿਆ ਤੁਹਾਨੂੰ ਨੁਕਸਾਨ ਕਰੂਗਾ? ਉਹ ਤਾਂ ਸਗੋਂ ਪ੍ਰੋਟੀਨ ਤਾਂ ਦੁੱਧ ਦੀ ਇੱਕ ਬਹੁਤ ਵਧੀਆ ਸੁਧਰੀ ਹੋਈ ਫਾਰਮ ਹੁੰਦੀ ਹੈ। ਹੁਣ ਨਿਊਟਰਾਲਾਈਟ ਵਰਗੀਆਂ, ਹਰਬਲ ਲਾਈਫ ਵਰਗੀਆਂ ਦੇ ਪ੍ਰੋਟੀਨ ਸਾਰੇ ਪਿੰਡਾਂ ਦੇ ਵਿੱਚ ਖਾ ਰਹੇ ਨੇ ਲੈ ਕੇ, ਉਹਨਾਂ ਤਾਂ ਕੋਈ ਸਵਾਲ ਨਹੀਂ ਚੱਕਦਾ, ਕਿਉਂਕਿ ਵਧੀਆ ਨੇ ਨਾ ਚੀਜ਼ਾਂ ਦਾ ਰਿਜ਼ਲਟ ਦੇ ਰਹੀਆਂ ਨੇ ਉਹਨਾਂ ਨੂੰ, ਉਹ ਖਾ ਕੇ ਠੀਕ ਹੋ ਰਹੇ ਨੇ, ਮਸਲ 'ਚ ਪਾਵਰ ਆ ਰਹੀ ਹੈ ਪ੍ਰੋਟੀਨ ਖਾ ਕੇ, ਜੋੜ ਠੀਕ ਹੋ ਰਹੇ ਨੇ, ਤੇ ਚੀਜ਼ ਠੀਕ ਹੈ।
ਹੂੰ।
ਜਿਹੜਾ ਡੱਬੇ ਦਾ ਨਾਂ ਦੇਤਾ, ਇਹ ਮੈਨੂੰ ਨਹੀਂ ਸਮਝ ਆਉਂਦੀ ਕਿਹੜੇ ਮਾਫੀਆ ਤੋਂ ਕਿੱਥੋਂ ਅੱਜ ਕੱਲ ਜੋ ਚੀਜ਼ਾਂ ਹੋਈਆਂ ਹੋਈਆਂ ਨੇ। ਇਹ ਸਿਰਫ ਇੱਕ ਬਦਨਾਮੀ ਦਾ ਕਾਰਨ ਹੈਗਾ, ਠੀਕ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਤੁਸੀਂ ਕਹਾਵਤ ਸੁਣੀ ਹੋਊਗੀ, ਇਹ ਬਾਡੀ ਬਿਲਡਿੰਗ ਹੈ ਨਾ ਜਿਹੜੀ, ਨਾ ਮੈਡੀਸਨ ਦੀ ਨਾ ਚੀਜ਼ਾਂ ਦੀ, ਕਿਸੇ ਦੀ ਗੇਮ ਨਹੀਂ। ਘੱਟ ਦਿਲ ਵਾਲਿਆਂ ਦੀ ਇਹਦੀ ਗੇਮ ਹੋ ਸਕਦੀ ਹੈ, ਜਿਨ੍ਹਾਂ ਦੇ ਜਿਨ੍ਹਾਂ ਨੇ ਕਰਨਾ, ਪੇਸ਼ੈਂਸ ਹੈਗੀ, ਜਿਹੜੇ ਲੰਮੇ ਜੁੱਸੇ ਰੱਖਦੇ ਆ, ਲੰਮੇ ਰੱਖਦੇ ਆ ਕਿ ਅਸੀਂ ਕਰਨਾ, ਉਹਨਾਂ ਲਈ ਇਹ ਗੇਮ ਵਧੀਆ ਵੀ ਹੈਗੀ। ਅਮਰੀਕਾ ਦੇ ਵਿੱਚ ਇੱਕ ਐਕਸਪੈਰੀਮੈਂਟ ਹੋਇਆ, ਉੱਥੇ ਕੈਦੀ ਨੂੰ ਜਦੋਂ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਠੀਕ ਹੈ, ਇਹ ਰਿਕਾਰਡ ਕੱਢ ਲੂੰਗਾ ਮੈਂ ਜਾਂ ਆਪਾਂ ਨੈੱਟ ਤੇ ਵੀ ਪਾਵਾਂਗੇ ਤਾਂ ਨਿਕਲਿਆ ਹੋਊਗਾ ਇਹ, ਠੀਕ ਹੈ। ਜਦੋਂ ਕਿਸੇ ਕੈਦੀ ਨੂੰ ਸਜ਼ਾ ਦਿੱਤੀ ਜਾਂਦੀ ਹੈ, ਉਹਨਾਂ ਨੂੰ ਕਰੰਟ ਲਾ ਕੇ ਮਾਰਦੇ ਆ ਉੱਥੇ, ਹੈਨਾ, ਜਿਵੇਂ ਆਪਣੇ ਫਾਂਸੀ ਦੇ ਕੇ ਮਾਰਦੇ ਆ। ਉਹਨਾਂ ਨੇ ਡਾਕਟਰਸ ਨੇ ਐਕਸਪੈਰੀਮੈਂਟ ਕੀਤਾ, ਜਿਹਨੂੰ ਸਜ਼ਾ ਹੋਈ ਸੀ ਮੌਤ ਦੀ, ਉਹ ਕਹਿੰਦੇ ਵੀ ਅਸੀਂ ਤੈਨੂੰ ਸੱਪ ਲੜਾ ਕੇ ਮਾਰਾਂਗੇ, ਠੀਕ ਹੈ। ਉਹ ਕਹਿੰਦਾ ਮੈਂ ਤਾਂ ਮਰਨਾ ਹੀ ਆ, ਤੁਸੀਂ ਜਿਵੇਂ ਮਰਜ਼ੀ ਮਾਰੋ, ਤੁਸੀਂ ਫਾਂਸੀ ਦੀ ਸਜ਼ਾ ਮੈਂ ਅਪੀਲ ਪਾਈਆਂ ਨੇ, ਨਹੀਂ ਮਾਫ ਹੋਈਆਂ। ਉਹ ਜਿਹਨੇ ਮਰਨਾ ਉਹ ਕੇਅਰ ਵੀ ਨਹੀਂ ਕਰਦਾ ਯਾਰ। ਉਹਨਾਂ ਨੇ ਜਦੋਂ ਉਹਦੀਆਂ ਅੱਖਾਂ ਤੇ ਪੱਟੀ ਬੰਨੀ, ਪੂਰਾ ਨਾ ਲੱਗੇ, ਉਹਦੀ ਲੱਤ ਤੇ ਦੋ ਪਿੰਨ ਮਾਰਤੇ, ਪੱਗ ਪਿੰਨ, ਬੰਦਾ ਮਰ ਗਿਆ। ਹੁਣ ਪੱਗ ਪਿੰਨ ਨਾਲ ਬੰਦਾ ਮਰ ਗਿਆ, ਜਦੋਂ ਪੋਸਟਮਾਰਟਮ ਲਈ ਬਾਡੀ ਗਈ, ਓਨਾ ਜ਼ਹਿਰ ਜਿਹੜਾ ਸੱਪ ਦਾ ਹੁੰਦਾ ਉਹਦੀ ਬਾਡੀ 'ਚ ਪਾਇਆ ਗਿਆ। ਦਿਮਾਗ ਤੁਹਾਡਾ ਮੈਡੀਸਨ ਪ੍ਰੋਡਿਊਸ ਕਰਦਾ ਹੈ। ਤੁਸੀਂ ਜੇ will power ਦੇ ਤਕੜੇ ਹੋ, ਤੁਹਾਨੂੰ ਕੋਈ ਚੀਜ਼ ਅਸਰ ਨਹੀਂ ਕਰਦੀ। ਮੈਂ ਤਕੜਾ ਹਾਂ, ਉਹ ਤਕੜਾ ਹੀ ਹੁੰਦਾ। ਜਿਹੜਾ ਸੋਚ ਲੇ ਮੈਂ ਮਾੜਾ, ਮੈਂ ਮਾੜਾ ਹੀ ਹੁੰਦਾ। ਮੈਨੀਫੈਸਟੇਸ਼ਨ ਵੀ ਕੋਈ ਚੀਜ਼ ਹੁੰਦੀ ਹੈ, ਇਹੀ ਸੇਮ ਚੀਜ਼ ਹੁੰਦੀ ਹੈ, ਤੁਸੀਂ ਕੀ ਸੋਚ ਕੇ ਕਿਹੜੀ ਕਰ ਰਹੇ ਹੋ। ਮੈਂ ਇਹੋ ਜਿਹੇ ਬੰਦੇ ਦੇਖੇ ਆ ਆਪਣੀ ਜ਼ਿੰਦਗੀ ਦੇ ਵਿੱਚ, ਮਤਲਬ ਲਾਈਵ ਅੱਜ ਵੀ ਜਿਉਂਦੇ ਆ, ਦੱਬ ਕੇ ਸਟੀਰੋਇਡ ਲਾਇਆ ਤੇ ਬਾਡੀ ਨਹੀਂ ਬਣੀ। ਇਹ ਟੈਕਨੀਕ ਦੀਆਂ ਚੀਜ਼ਾਂ ਹੁੰਦੀਆਂ ਨੇ। ਇਹ ਇਹ ਨਹੀਂ ਹੁੰਦਾ ਵੀ ਕੋਈ ਵੀ ਚੱਕ ਕੇ ਟੀਕੇ ਲਾ ਲੂਗਾ ਤਾਂ ਬਾਡੀਆਂ ਬਣ ਜਾਣਗੀਆਂ, ਜਦੋਂ ਨਾ ਲਾਊਗਾ ਉਹਦੀ ਨਹੀਂ ਬਣਦੀ। ਅੱਜ ਮੈਨੂੰ
ਅੱਛਾ, ਹੁਣ ਆਪਾਂ ਵ- ਵਰਿੰਦਰ ਵਾਲੇ ਪਾਸੇ ਆ ਜਾਂਦੇ ਆ। ਤੇ ਮੈਂ ਤੁਹਾਡਾ ਬੇਸ ਸਾਰਾ ਸਮਝ ਗਿਆ।
ਹਾਂ।
ਕੀ ਲੱਗਦਾ ਹੈ, ਉਹ ਤਾਂ ਇੱਕ ਮੋਢੇ ਦਾ ਆਪਰੇਸ਼ਨ ਕਰਾਉਣ ਗਿਆ ਸੀ, ਚੰਗਾ ਭਲਾ ਗਿਆ ਤੇ ਆਇਆ ਇੱਕ ਨੀਲਾ ਹੋ ਕੀ ਲੱਗਦਾ ਤੁਹਾਨੂੰ, ਤੁਹਾਡਾ ਮੰਨਣਾ ਕੀ ਹੈ ਕਿ ਮੋਢੇ ਦਾ ਆਪਰੇਸ਼ਨ ਹੋ ਰਿਹਾ ਸੀ, ਕਿਵੇਂ ਇਦਾਂ ਵਾਪਰਿਆ?
ਤੁਸੀਂ ਇਹ ਇਹੀ ਤਾਂ ਹੈਰਾਨੀ ਵਾਲੀ ਗੱਲ ਹੈ। ਮੈਨੂੰ ਤਾਂ ਇਹ ਲੱਗਦਾ ਸੀ ਘੁੰਮਣ ਨੂੰ ਦੇਖਣ ਤੋਂ ਬਾਅਦ ਕਿ ਯਾਰ ਬੰਦਾ ਮਾਰ ਹੀ ਨਹੀਂ ਸਕਦਾ।
ਹੂੰ
ਤੁਹਾਨੂੰ ਲੱਗਦਾ ਸੀ ਉਹਦਾ ਔਰਾ ਕਿੱਡਾ ਸੀਗਾ, ਕਿੱਡਾ ਸਰੀਰ ਸੀਗਾ, ਹਨਾ ਯਾਰ।
ਰਜੀਮ 'ਤੇ ਪੂਰਾ ਆਉਂਦਾ ਸੀ ਉਹ।
ਉਹ ਬੰਦਾ ਉਹ ਸੀਗਾ ਜਦੋਂ ਏਅਰਪੋਰਟ ਤੇ ਖੜਾ ਲੋਕ ਦੇਖਣ ਆਉਂਦੇ ਸੀ। ਕਿਸੇ ਨੂੰ ਨਹੀਂ ਪਤਾ ਸੈਲੀਬ੍ਰਿਟੀ ਹੈ, ਕਿਸੇ ਨੂੰ ਨਹੀਂ ਪਤਾ ਬਾਡੀ ਬਿਲਡਰ ਹੈ, ਕਿਸੇ ਨੂੰ ਨਹੀਂ ਪਤਾ ਕੁਛ ਹੈ, ਚਾਹੇ ਕਿਤੇ ਵੀ ਖੜਾ ਹੋਵੇ। ਮੈਂ ਆਪ ਅਲਾਂਟੇ 'ਚ ਖੜਾ ਦੇਖਿਆ, ਲੋਕ ਦੂਰੋਂ ਦੇਖਣ ਆਉਂਦੇ ਸੀ, ਐਂ ਦੇਖਦੇ ਸੀ ਕਿਆ ਚੀਜ਼ ਹੈ, ਕਿਆ ਬੰਦਾ ਹੈ, ਹਨਾ। ਦਰਸ਼ਨੀ ਸਰੀਰ ਐਡੇ ਐਡੇ ਕਿਤੇ ਆਪਣੇ ਪੰਜਾਬੀ ਉਦੋਂ ਹੁੰਦੇ ਹੋਣਗੇ, ਮਤਲਬ ਹੁਣ ਤਾਂ ਚਲੋ ਡਾਈਟ ਸਾਲ ਇਸੇ ਕਰਕੇ ਹੋ ਗਿਆ।
ਹੂੰ ਵਿਰਲਾ ਵਾਂਝਾ ਰਹਿ ਗਿਆ।
ਮੈਂ ਇਹਦੇ ਦੋ ਕਾਰਨ ਮੰਨਦਾ। ਜੇ ਆਪਾਂ ਨੂੰ ਹੋਰ ਕੋਈ ਸਬੂਤ ਨਹੀਂ ਹੈਗਾ ਜਾਂ ਡਾਕਟਰਸ ਨੇ ਨਹੀਂ ਹੈ ਕੋਈ ਜ਼ਿੰਮੇਵਾਰੀ ਲਈ ਜਾਂ ਉਹਦਾ ਸਰੀਰ ਨੀਲੇ ਪੈਣ ਦਾ ਕਾਰਨ ਨਹੀਂ ਦੱਸਿਆ ਹੈਗਾ, ਤਾਂ ਉਹਦੇ ਦੋ ਰੀਜ਼ਨ ਹੋ ਸਕਦੇ ਆ। ਆਪਾਂ ਦੰਦ ਦੇ ਉੱਤੇ ਲਵਾਉਂਦੇ ਆ ਟੀਕਾ, ਉਹ ਦੰਦ ਤੇ ਜਦੋਂ ਆਪਾਂ ਦੰਦ ਠੀਕ ਕਰਾਉਣ ਜਾਂਦੇ ਆ ਤਾਂ ਹਲਕਾ ਜਿਹਾ ਅਨੈਸਥੀਸੀਆ ਲੱਗਦਾ, ਠੀਕ ਹੈ, ਹਲਕਾ ਅਨੈਸਥੀਸੀਆ ਲੱਗਦਾ ਤੇ ਉਹ ਅਨੈਸਥੀਸੀਆ ਗਲੇ ਤੱਕ ਆ ਜਾਂਦਾ, ਸਾਡਾ ਗਲ ਵੀ ਸੁੰਨ ਹੋ ਜਾਂਦਾ, ਨਾਲ ਅੰਦਰ ਸਲਾਈਵਾ ਨਹੀਂ ਲੰਘਦਾ।
ਹੂੰ
ਡਾਕਟਰ ਕਹਿੰਦੇ ਨੇ ਤੁਸੀਂ ਕੁਝ ਖਾਇਓ ਨਾ, ਵੀ ਤੁਹਾਡੇ ਜੀਭ ਦੰਦਾਂ ਥੱਲੇ ਆ ਜਾਊ, ਤੁਹਾਨੂੰ ਪਤਾ ਨਹੀਂ ਲੱਗੂਗਾ। ਕਿੰਨਾ ਹੋ ਗਿਆ, ਦੰਦ ਇੱਥੇ ਹੈ, ਲਾ ਲਓ, ਮੰਨ ਲਓ ਦੰਦ ਇੱਥੇ ਹੈ ਤੇ ਗਰਦਨ ਇੱਥੇ ਹੈ, ਇੰਨੀ ਚੀਜ਼ ਟਰੈਵਲ ਕਰਦਾ ਉਹ ਛੋਟਾ ਐਨਸਥੀਸੀਆ। ਤੇ ਜੇ ਉਹਦਾ ਲੈਫਟ ਸ਼ੋਲਡਰ ਸੀਗਾ, ਲੈਫਟ ਸ਼ੋਲਡਰ ਤੋਂ ਹਾਰਟ ਇੰਨਾ ਹੀ ਹੈ, ਉਹ ਇੰਨਾ ਹਾਰਟ ਹੈ। ਜੇ ਰਾਈਟ ਸ਼ੋਲਡਰ ਸੀਗਾ, ਰਾਈਟ ਸ਼ੋਲਡਰ ਤੋਂ ਹਾਰਟ ਵੀ ਇੰਨਾ ਹੀ ਹੈ, ਠੀਕ ਹੈ। ਤੇ ਜੇ ਐਨਸਥੀਸੀਆ ਲੱਗਿਆ ਉੱਥੇ, ਡੋਜ਼ ਵੱਧ ਲੱਗੀ ਹੈ ਜਾਂ ਜੈਨੂਅਨ ਡੋਜ਼ ਨਹੀਂ ਲੱਗੀ ਹੈਗੀ ਜਿਵੇਂ ਲੱਗੀ ਹੈ, ਤਾਂ ਮੈਨੂੰ ਲੱਗਦਾ ਉਹ ਹਾਰਟ ਤੱਕ ਟਰੈਵਲ, ਉਹਨੇ ਨਰਵਸ ਜਿੱਥੇ ਤੱਕ ਜਾਂਦੀਆਂ ਨੇ, ਜਿੱਥੇ ਤੱਕ ਉਹਦਾ ਪ੍ਰੈਸ਼ਰ ਜਾਊਗਾ, ਉਹਨੇ ਐਨਸਥੀਸੀਆ ਨੇ ਰਿਲੈਕਸ ਹੀ ਕਰਦੇ ਜਾਣਾ। ਜਦੋਂ ਐਨਸਥੀਸੀਆ ਹਾਰਟ ਦੇ ਮਸਲ ਕੋਲੇ ਪਹੁੰਚਿਆ, ਠੀਕ ਹੈ, ਉਹਨੇ ਹਾਰਟ ਦੇ ਮਸਲ ਨੂੰ ਰਿਲੈਕਸ ਕਰਤਾ, ਕਿਉਂਕਿ ਹਾਰਟ ਦੇ ਮਸਲ ਹੁੰਦੇ ਆ, ਮਸਲ ਹੀ ਉਹਨੂੰ ਪੰਪ ਕਰਾਉਂਦੇ ਆ। ਉਹ ਮਸਲ ਜਦੋਂ ਉਹਨੂੰ ਸਪੋਰਟ ਕਰਨੋਂ ਛੱਡ ਗਏ, ਉਹਨੂੰ ਕਾਰਡੀਅਕ ਅਰੈਸਟ ਹੋ ਗਿਆ। ਇੱਕ ਕਾਰਨ ਇਹ ਹੋ ਸਕਦਾ ਨਾ, ਕਿਉਂਕਿ ਮੈਨੂੰ ਇਸ ਗੱਲ ਦਾ ਤਾਂ ਪਤਾ ਹੈ, ਮੇਰੇ ਮਦਰ ਨੂੰ ਪੈਰਾਲਾਈਜ਼ ਅਟੈਕ ਹੋਇਆ ਸੀਗਾ। ਜਦੋਂ ਮੈਂ ਹਸਪੀਟਲ ਲਿਆਇਆ ਮੈਕਸ ਦੇ ਵਿੱਚ, ਉਹਨਾਂ ਨੇ ਕਿਹਾ ਵੀ ਪੋਟਾਸ਼ੀਅਮ ਖਤਮ ਹੋ ਗਿਆ ਬਾਡੀ ਚੋਂ, ਤਾਂ ਬਾਡੀ ਪੈਰਾਲਾਈਜ਼ਡ ਹੋ ਗਈ। ਉਹ ਕਹਿੰਦੇ ਵੀ ਪੋਟਾਸ਼ੀਅਮ ਪੰਦਰਾਂ ਮਿੰਟਾਂ ਦੇ ਵਿੱਚ ਹਾਰਟ ਦੇ ਮਸਲ ਕੋਲੋਂ ਵੀ ਲੀਕ ਹੋ ਜਾਣਾ ਸੀ, ਹਾਰਟ ਦੇ ਮਸਲ ਨੇ ਵੀ ਕੰਮ ਛੱਡ ਦੇਣਾ ਸੀ, ਤੁਹਾਡੀ ਮਾਤਾ ਨੇ ਮਰ ਜਾਣਾ ਸੀ, ਡੈਡ ਡੈਡ ਹੋ ਜਾਣਾ ਸੀ। ਉਹਨਾਂ ਨੇ ਪੋਟਾਸ਼ੀਅਮ ਪਾਇਆ, ਮਦਰ ਮੇਰੇ ਤਿੰਨ ਚਾਰ ਦਿਨ ਠੀਕ ਹੋ ਕੇ ਘਰ ਆ ਗਏ, ਹਨਾ। ਚੰਗੇ ਡਾਕਟਰਾਂ ਦੇ ਚੜ ਗਿਆ, ਉਹ ਚਾਹੁੰਦੇ ਕੁਝ ਵੀ ਕਰ ਸਕਦੇ ਸੀਗੇ, ਤੁਹਾਡੀ ਦੋਸਤੀ ਸੀ ਡਾਕਟਰਸ ਨਾਲ ਹੋ ਗਿਆ। ਇੱਥੋਂ ਮੈਨੂੰ ਪਤਾ ਲੱਗਦਾ ਕਿ ਹਾਰਟ ਦੇ ਮਸਲ ਨਾਲ ਹਾਰਟ ਕੰਮ ਕਰਦਾ। ਦੂਜਾ ਇਹ ਹੈ ਵੀ ਜੇ ਤੁਸੀਂ ਫੁੱਲ ਬਾਡੀ ਪੈਰਾਲਾਈਜ਼ ਕੀਤੀ ਹੈ, ਫਿਰ ਵੀ ਓਵਰਡੋਜ਼ ਕੀਤੀ ਹੈ, ਓਵਰਡੋਜ਼ ਦੇ ਨਾਲ ਉਹ ਨੀਲੀ ਪੈ ਗਈ। ਜੇ ਬਾਡੀ ਦੇ ਵਿੱਚ ਕੋਈ ਗਲਤ ਕੈਮੀਕਲ ਗਏ ਆ ਤਾਂ ਹੀ ਉਹ ਨੀਲਾ ਪਿਆ, ਘਰੋਂ ਜ਼ਹਿਰ ਖਾ ਕੇ ਤਾਂ ਨਹੀਂ ਗਿਆ ਉਹ, ਕੁਛ ਤਾਂ ਗਲਤ ਹੋਇਆ ਨਾ।
ਪਰ ਪਰ ਡਾਕਟਰ ਕਹਿੰਦੇ ਆ ਕਿ ਜੀ ਉਹਦਾ ਆਪਰੇਸ਼ਨ ਸਹੀ ਹੋ ਗਿਆ, ਉਸ ਤੋਂ ਬਾਅਦ ਉਹਨੂੰ ਅਟੈਕ ਆਇਆ।
ਉਹ ਡਾਕਟਰ ਪ੍ਰੂਫ ਦੇ ਦੇਣ ਵੀ ਸੀਸੀਟੀਵੀ ਦਾ ਕੈਮਰੇ ਦੀਆਂ ਬਹੁਤ ਉਹ ਫੁਟੇਜ ਹੋਣਗੀਆਂ, ਦੇ ਦੇਣ। ਕਿਉਂ ਨਹੀਂ ਸਬੂਤ ਦਿੰਦੇ, ਕਿਉਂ ਨਹੀਂ ਲਾਈਵ ਬੈ ਕਿਉਂ ਦਿੰਦੇ ਹਸਪੀਟਲ ਵਾਲੇ, ਕਿਉਂ ਚੁੱਪ ਨੇ ਸਾਰੇ?
ਕਿਸੇ ਨੇ ਜਦੋਂ ਕਿਸੇ ਇਲਜ਼ਾਮ ਲੱਗਦਾ, ਬੰਦਾ ਤੜਫ ਕੇ ਸਫਾਈ ਦਿੰਦਾ ਨਾ। ਮਤਲਬ ਮੈਡੀਕਲ ਮਾਫੀਆ ਜਿਹੜਾ ਇਹ ਐਡਾ ਹੈਗਾ, ਜਾਂ ਫਿਰ ਜਿਵੇਂ ਮੈਡੀਸਨ ਮਾਫੀਆ ਲਾ ਲਓ, ਕੋਈ ਲਾ ਲਓ, ਇਹਨਾਂ ਦਾ ਸਾਨੂੰ ਤਾਂ ਸਮਝ ਹੀ ਨਹੀਂ ਆਉਂਦੀ। ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖੀਆਂ ਨੇ ਚੀਜ਼ਾਂ, ਮੈਂ ਤਾਂ ਉਹਨਾਂ ਦੇ ਆਧਾਰ ਤੇ ਗੱਲ ਕਰਦਾ ਕਿ ਇੰਜ ਇੰਜ ਹੁੰਦੇ ਨੇ ਚੀਜ਼ਾਂ ਇਹ।
ਤੁਹਾਨੂੰ ਲੱਗਦਾ ਕਿ ਉਹ ਇੰਜੈਕਸ਼ਨ ਸਹੀ ਨਹੀਂ ਲੱਗ ਪਾਇਆ, ਇੰਜੈਕਸ਼ਨ ਜਾਂ ਤਾਂ ਕਿਤੇ ਗਲਤ ਲੱਗ ਗਿਆ ਜਾਂ ਵੱਧ ਘੱਟ ਲੱਗ ਗਿਆ?
ਬਿਲਕੁਲ, ਹੋਰ ਉਹਨੂੰ ਕੀ ਲੱਗਿਆ ਉੱਥੇ? ਹੋਰ ਤਾਂ ਕੁਝ ਲਾਇਆ ਨਹੀਂ ਹੈਗਾ। ਅਨੈਸਥੀਸੀਆ ਤੋਂ ਬਿਨਾ ਡਾਕਟਰ ਨੇ ਉੱਥੇ ਲਿਖਿਆ ਹੋਊਗਾ ਨਾ ਉੱਥੇ ਵੀ ਕੀ ਲੱਗਾ ਕੀ ਨਹੀਂ ਲੱਗਾ ਮੈਡੀਕਲ ਉਹਦੇ ਵਿੱਚ ਆਪਣੇ ਜੋ, ਹੋਰ ਤਾਂ ਕੁਝ ਲੱਗਾ ਨਹੀਂ ਹੈਗਾ। ਸਾਫ਼ ਰਿਜ਼ਲਟ ਹੈ, ਸਾਫ਼ ਗੱਲ ਹੈ, ਕਲੀਅਰ ਹੈ, ਅਣਗਹਿਲੀ ਦਾ ਮਾਮਲਾ ਹੈਗਾ। ਅਸੀਂ ਮੈਂ ਕੁਝ ਨਹੀਂ ਹੈਗਾ, ਠੀਕ ਹੈ।
ਪਰ ਪਰਿਵਾਰ ਨਹੀਂ ਬੋਲਿਆ ਕੁਝ?
ਨਹੀਂ ਬੋਲਿਆ, ਪਰ ਅੱਜ ਅਸੀਂ ਉਹ ਬੰਦਾ ਗਵਾਤਾ ਜਿਹਨੂੰ ਦੇਖ ਕੇ ਲੋਕਾਂ ਨੇ, ਲੋਕਾਂ ਦੇ ਜਵਾਕਾਂ ਨੇ ਕਹਿਣਾ ਸੀ ਅਸੀਂ ਇਹਦੇ ਵਰਗੇ ਬਣਨਾ ਹੈ। ਕਿੱਥੇ ਜਾ ਕੇ ਬਣਨਾ? ਜਿੰਮ ਜਾਵਾਂਗੇ ਅਸੀਂ, ਸਟੇਡੀਅਮ ਜਾਵਾਂਗੇ ਅਸੀਂ, ਗਰਾਊਂਡ ਜਾਵਾਂਗੇ ਅਸੀਂ, ਨਸ਼ਾ ਨਹੀਂ ਕਰਾਂਗੇ ਅਸੀਂ, ਚੰਗੀ ਡਾਈਟ ਖਾਵਾਂਗੇ, ਠੀਕ ਹੈ, ਅਸੀਂ ਡਿਸਪਲਿਨ 'ਚ ਰਵਾਂਗੇ, ਅਸੀਂ ਜੋ ਵੀ ਘੁੰਮਣ ਕਰਦਾ ਸੀ ਉਹ ਕਰਾਂਗੇ, ਅਸੀਂ ਉਹਦੇ ਵਰਗੇ ਬਣਨਾ। ਕੀ ਪਤਾ ਉਹਦੇ ਕੋਲ ਕਿੰਨੇ ਹਜ਼ਾਰਾਂ ਮੁੰਡੇ ਜਾਂਦੇ ਹੋਣਗੇ ਵੀ ਸਾਨੂੰ ਬਣਾ ਦੇ ਕਿਵੇਂ ਹੈਗਾ।
ਹੁਣ ਸ਼ੰਕਾ ਪੈਦਾ ਹੋ ਗਈ।
ਉਹ ਕਿਹੜਾ ਅੱਜ ਦਾ ਸੀ ਬਈ, ਨੜਿੰਨਵੇਂ ਤੋਂ ਐਕਸਰਸਾਈਜ਼ ਲਾਉਂਦਾ, ਅਠਾਨਵੇਂ ਤੋਂ ਐਕਸਰਸਾਈਜ਼ ਲਾਉਂਦਾ, ਦੋ ਹਜ਼ਾਰ ਤੋਂ ਮੈਂ ਲਾਉਣਾ। ਪੱਚੀ ਪੱਚੀ ਸਾਲ ਮਸਲ ਨੂੰ ਇੱਕ ਥਾਂ ਤੇ ਗ੍ਰਿਲ ਕਰਦਿਆਂ ਨੂੰ ਹੋ ਗਏ, ਸਾਡੇ ਤਾਂ ਉੱਡੇ ਡਿਫਾਈਨ ਹੋਈ ਨਹੀਂ ਅਜੇ ਤੱਕ। ਵੀ ਮਸਲ ਜ਼ਰੂਰ ਬਣ ਗਈ ਉਹਨਾਂ 'ਚ ਹੈਗਾ, ਪਰ ਸਾਡੇ ਫੈਟ ਤਾਂ ਬੰਦਿਆਂ ਵਰਗੀ ਹੈ ਨਾ। ਜਦੋਂ ਅਸੀਂ ਟੀਵੀ ਤੇ ਆਉਣਾ ਉਦੋਂ ਅਸੀਂ ਡੰਡ ਡੁੰਡ ਮਾਰ ਲੈਂਦੇ ਹਾਂ ਵਧੀਆ ਤਰੀਕੇ ਨਾਲ, ਉੱਥੇ ਤੇਲ ਤੂਲ ਲਾ ਲਈਦਾ, ਮੇਕਅਪ ਕਰ ਲਈਦਾ, ਉਦੋਂ ਵਧੀਆ ਲੱਗਦਾ ਡਿਜ਼ਾਈਨ। ਜੇ ਤੁਸੀਂ ਲੰਮੀ ਜ਼ਿੰਦਗੀ ਜੀਣੀ ਹੈ ਤਾਂ ਤੁਸੀਂ ਆਪਣੇ ਐਕਸਰਸਾਈਜ਼ ਨੂੰ ਉਸ ਤਰੀਕੇ ਨਾਲ, ਡਿਸਪਲਿਨ ਤਰੀਕੇ ਨਾਲ, ਡਿਸਪਲਿਨ ਤਰੀਕੇ ਨਾਲ ਹੀ ਖਾਣਾ ਚਾਹੀਦਾ। ਹੁਣ ਸਾਡੇ ਘਰ ਦਾ ਜੇ ਜਾਈਏ, ਮਾਵਾਂ ਕਹਿੰਦੀਆਂ ਨੇ ਵੀ ਸੱਤ ਰੋਟੀਆਂ ਤੋਂ ਘੱਟ ਤੂੰ ਖਾ ਨਹੀਂ ਸਕਦਾ, ਖਾ ਫਿਰ ਤੂੰ ਘਿਓ ਨਹੀਂ ਪਾਇਆ ਹੈਗਾ। ਅਸੀਂ ਤਾਂ ਖਾਣਾ ਹੁੰਦਾ ਤੋਲ ਕੇ ਵੀ ਇੰਨੇ ਚਿਕਨ ਖਾਣਾ, ਇੰਨੇ ਚੌਲ ਖਾਣੇ ਆ, ਇੰਨੇ ਫਰੂਟ ਖਾਣੇ ਆ, ਇੰਨਾ ਅਸੀਂ ਸਵੇਰੇ ਇੱਕ ਟਾਈਮ ਜੇ ਪ੍ਰੋਟੀਨ ਘਟ ਗਿਆ ਅਸੀਂ ਆਪਣਾ ਸਕੂਪ ਦੂਜੇ ਚੋਂ ਪੂਰਾ ਕਰ ਲੈਣਾ, ਫਿਰ ਫਿਸ਼ ਖਾਣੀ ਹੈ। ਤੁਸੀਂ ਇੱਥੇ ਆਈ, ਮੈਂ ਪ੍ਰੌਨ ਖਾਈ ਜਾਂਦਾ ਸੀਗਾ। ਕਿੰਨਾ ਕੁ ਖਾਧਾ ਮੈਂ? ਡੇਢ ਰੋਟੀ ਸੀ, ਓਨੇ ਪ੍ਰੌਨ ਸੀਗੇ। ਮਾਤਾ ਆਵਾਜ਼ ਮਾਰਦੀ ਆ, ਕਹਿੰਦੇ ਚਟਨੀ ਲਿਆਵਾਂ, ਤੁਸੀਂ ਕਿਹਾ ਮਾਤਾ ਤਾਂ ਖਾ ਵੀ ਗਿਆ। ਇਹ ਡਾਈਟ ਹੁੰਦੀ ਆ। ਹੁਣ ਇੰਨਾ ਇੰਨਾ ਖਾਵਾਂਗੇ। ਇਹ ਚੀਜ਼ਾਂ ਨੇ ਜਿਹੜੀਆਂ ਡਿਸਪਲਿਨ ਚੋਂ ਨਿਕਲਦੀਆਂ ਨੇ। ਤੇ ਉਹ ਅੱਜ ਦਾ ਸਰੀਰ ਨਹੀਂ ਸੀ, ਉਹਦਾ ਚਗਾਠਾ ਵੀ ਕਿੱਡਾ ਸੀ, ਉਹਦੇ ਜੈਨੇਟਿਕਸ ਵੀ ਕਿੱਡੇ ਸੀਗੇ। ਜੈਨੇਟਿਕਸ ਵੀ ਉਹ ਹੁੰਦੇ ਆ ਨਾ, ਕੋਈ ਚੀਜ਼ ਹੁੰਦੇ ਆ, ਹਰ ਬੰਦਾ ਨਹੀਂ ਬਣਾ ਸਕਦਾ ਬੋਡੀ। ਜਿਹਦੇ ਪਿੱਛੋਂ ਜੈਨੇਟਿਕਸ ਵਾਰੀਅਰ ਜਾਂ ਤੁਸੀਂ ਮਤਲਬ ਜਿਹੜੇ ਕੰਮ ਕਰਦੇ ਹੱਡ ਤੋੜਦੇ ਹੁੰਦੇ ਆ, ਉਹਨਾਂ ਦੇ ਸਰੀਰ ਉਹ ਕਰਦੇ ਆ। ਨੱਬੇ ਦੋ ਹਜ਼ਾਰ ਇੱਕ ਦੇ ਵਿੱਚ ਅਸੀਂ ਘੁੰਮਣ ਨਾਲ ਮੈਂ ਉੱਥੇ ਗਿਆ ਸੀਗਾ, ਅਸੀਂ ਸਿਲਵੀ ਕਰਕੇ ਇੱਕ ਮਾਡਲਿੰਗ ਕੰਪੀਟੀਸ਼ਨ ਸੀਗਾ, ਉਦੋਂ ਛੋਟੇ ਛੋਟੇ ਕੰਪੀਟੀਸ਼ਨ ਹੁੰਦੇ ਸੀ, ਵਧੀਆ ਮੈਗਜ਼ੀਨ ਸੀ ਉਹਨਾਂ ਦਾ, ਅਸੀਂ ਉੱਥੇ ਕੀਤਾ, ਬੈਸਟ ਫਿਜ਼ੀਕ ਨਿਕਲਿਆ ਸੀ ਬੰਦਾ ਉਦੋਂ।
ਤੇ ਮੈਂ ਦੇਖਦਾ ਸੀ, ਮੈਂ ਕਿਹਾ ਯਾਰ ਕਿਵੇਂ ਬੰਦਾ ਸਿੰਪਲ ਜਿਹਾ ਸੀਗਾ, ਉਦੋਂ ਕੋਈ ਮਸਲ ਨਹੀਂ ਸੀ, ਕੁਛ ਨਹੀਂ ਸੀਗਾ, ਥੋੜੇ ਥੋੜੇ ਜਿਹੇ ਸ਼ੇਪ ਜਿਹੀ ਚ ਆਇਆ ਹੋਇਆ ਸੀਗਾ। ਤੇ ਉੱਥੇ ਦਿੱਲੀ 'ਚ ਲੋਕ ਦੇਖਦੇ ਸੀ ਵੀ ਯਾਰ ਕਿਆ ਮੁੰਡਾ।
ਅੱਛਾ, ਕੀ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਕਈ ਲੋਕਾਂ ਦੇ ਸ਼ੰਕੇ ਪੈਦਾ ਹੋ ਗਏ, ਨੌਜਵਾਨਾਂ 'ਚ ਡਰ ਵੀ ਪੈਦਾ ਹੋ ਗਿਆ ਹੋਵੇਗਾ, ਕੀ ਕਹਿਣਾ ਚਾਹੋਗੇ?
ਬਈ ਇਹੀ ਤਾਂ ਇਹੀ ਗੱਲ ਦਾ ਰੋਣਾ, ਜੇ ਮੈਂ ਇੱਥੇ ਬੋਲੀ ਜਾਂਦਾ ਨਾ ਤੁਹਾਡੇ ਅੱਗੇ, ਮੈਨੂੰ ਇਹੀ ਗੱਲ ਹੈਗੀ ਆ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਦੇ ਵਿੱਚ ਇਹ ਸਪੋਰਟਸ ਜੇ ਤਰੀਕੇ ਨਾਲ ਕੀਤੀਆਂ ਜਾਣ ਜਾਂ ਕੋਸ਼ਿਸ਼ ਕੀਤੀਆਂ ਜਾਣ, ਕੋਈ ਹਾਰਟ ਅਟੈਕ ਨਹੀਂ ਆਉਂਦੇ। ਬੱਚਿਆਂ ਨੂੰ ਸਪੋਰਟਸ ਕਰਾਓ। ਸਪੋਰਟਸ ਤਾਂ ਸਗੋਂ ਬਈ ਆਪਾਂ ਜਦੋਂ ਇੱਕ ਤਰੀਕੇ ਨਾਲ ਫੁੱਲ ਜ਼ੋਰ ਲਾ ਲਿਆ, ਹਾਰਟ ਹਾਰਟ ਬੀਟ ਸਾਡੀ ਐਪਲ ਵਾਚ ਤੇ ਇੱਕ ਸੌ ਤੀਹ ਚਾਲੀ ਤੱਕ ਚਲੀ ਗਈ, ਅਸੀਂ ਫਿਰ ਰੈਸਟ ਕੀਤੀ, ਫਿਰ ਉਹ ਸੌ ਤੇ ਆ ਗਈ ਸੀ, ਫਿਰ ਹਾਰਟ ਦੀ ਅਸੀਂ ਇੰਨੀ ਐਕਸਰਸਾਈਜ਼ ਕਰਾਉਂਦੇ ਆ ਤੇ ਸਪੋਰਟਸਮੈਨ ਇੰਨੀ ਐਕਸਰਸਾਈਜ਼ ਕਰਾਉਂਦਾ, ਉਹ ਕਿਵੇਂ ਉਹ ਦਿਲ ਦੇ ਖਰਾਬ ਕਿਵੇਂ ਹੋ ਸਕਦੇ ਆ, ਦਿਲ ਦਾ ਦੌਰਾ ਕਿਵੇਂ ਪੈ ਸਕਦਾ? ਜਿਹੜੇ ਦਿਲ ਦੇ ਮਰੀਜ਼ ਨੇ ਉਹਨਾਂ ਨੂੰ ਕਹਿੰਦੇ ਨੇ ਡੀਪ ਬਰੀਥਿੰਗ ਕਰੋ, ਅਲੋਮ ਵਿਲੋਮ ਕਰੋ, ਅਸੀਂ ਤਾਂ ਉਹ ਚੌਵੀ ਘੰਟੇ ਕਰਦੇ ਆ। ਰਾਜਵੀਰ ਜਵੰਦਾ ਦੇ ਜੋ ਘਟਨਾ ਵਾਪਰੀ ਹੈ, ਠੀਕ ਹੈ, ਉਹ ਘਟਨਾ ਤੋਂ ਬਾਅਦ ਮੈਨੂੰ ਲੱਗਦਾ ਵੀ ਜਿਹਨੇ ਜਿਹਨੇ ਐਕਸੀਡੈਂਟ ਸੁਣਿਆ ਉਹ ਬੱਚਿਆਂ ਨੂੰ ਹਾਰਲੇ ਜਾਂ ਮੋਟਰਸਾਈਕਲ ਤੇ ਟਰੈਵਲ ਨਹੀਂ ਕਰਨ ਦੇਣਗੇ, ਜੋ ਕਿ ਜਾਇਜ਼ ਹੈ। ਹਰ ਇੱਕ ਨੂੰ ਆਪਣਾ ਪੁੱਤ ਪਿਆਰਾ ਹੁੰਦਾ, ਹਰ ਇੱਕ ਨੂੰ ਆਪਣੀਆਂ ਔਲਾਦ ਪਿਆਰੀ ਹੁੰਦੀ ਹੈ। ਮੈਂ ਇਹ ਚਾਹੁੰਦਾ ਵੀ ਘੁੰਮਣ ਦੇ ਜਾਣ ਨਾਲ, ਇਹ ਗਲਤ ਪ੍ਰਚਾਰ ਕਰਨ ਦੇ ਨਾਲ ਲੋਕ ਆਪਣੇ ਜਵਾਕਾਂ ਨੂੰ ਫਿਟਨੈਸ ਚੋਂ ਨਾ ਖਿੱਚ ਲੈਣ। ਫਿਰ ਉਹ ਕਿੱਧਰ ਜਾਣਗੇ? ਨਸ਼ੇ ਵੱਲ ਜਾਣਗੇ, ਗੈਂਗਸਟਰਵਾਦ ਵੱਲ ਜਾਣਗੇ, ਗੋਲੀ ਗੱਪੇ ਵੱਲ ਜਾਣਗੇ, ਸ਼ਰਾਬਾਂ ਵੱਲ ਜਾਣਗੇ, ਮਾੜੀਆਂ ਚੀਜ਼ਾਂ ਵੱਲ ਜਾਣਗੇ, ਵਿਹਲੇ ਗੇੜੀਆਂ ਲਾਉਣਗੇ। ਗੇੜੀਆਂ ਟਾਈਮ ਅਗਲਾ ਜਿੰਮ 'ਚ ਤਾਂ ਕੱਟ ਲੈਂਦਾ। ਇਹ ਵਧੀਆ ਸਿਸਟਮ ਬਣਿਆ ਹੋਇਆ ਤੁਹਾਡੇ ਬੱਚਿਆਂ ਦੀ ਹੈਲਥ ਦਾ, ਬਜ਼ੁਰਗਾਂ ਦੀ ਹੈਲਥ ਦਾ ਇੱਕ ਸਭ ਹਨਾ। ਸਾਡੀ ਬੀਬੀ ਜੇ ਇੱਥੇ ਤੰਗ ਹੈ, ਜੇ ਅਸੀਂ ਜਿੰਮ ਲਾ ਦਈਏ ਜਾਂ ਉਹਨੂੰ ਐਕਸਰਸਾਈਜ਼ ਕਰਨ ਲਾ ਦਈਏ, ਸਾਰੀਆਂ ਬਿਮਾਰੀਆਂ ਦੇ ਰੋਗ ਟੁੱਟ ਜਾਂਦੇ ਆ, ਤਾਕਤ ਆ ਜਾਂਦੀ ਹੈ।
ਮਤਲਬ ਡਰਨ ਦੀ ਨਹੀਂ, ਜਾਗਰੂਕਤਾ ਦੀ ਲੋੜ ਹੈ।
ਇਹ ਜਾਗਰੂਕ ਦੀ ਲੋੜ ਹੈ। ਜੇ ਮੈਂ ਇੱਥੇ ਰੌਲਾ ਪਾਇਆ ਜਾਂ ਮੈਂ ਗੱਲ ਕੀਤੀ, ਮੈਂ ਕਹਿੰਦਾ ਵੀ ਫਿਟਨੈਸ ਇੱਕ ਇਹੋ ਜਿਹੀ ਚੀਜ਼ ਹੈ, ਤੁਹਾਨੂੰ ਲੰਮੀ ਉਮਰ ਦਿੰਦੀ ਹੈ, ਸੋਹਣਾ ਬਣਨ ਦਾ ਰਾਜ ਦਿੰਦੀ ਹੈ, ਚੰਗੇ ਕੱਪੜੇ ਪਾਉਣ ਦਾ ਦਿੰਦੀ ਹੈ, ਚੰਗੀਆਂ ਚੀਜ਼ਾਂ ਟਰੈਵਲ ਕਰ ਸਕਦੇ ਹੋ। ਜੇ ਸਰੀਰ ਚੰਗਾ ਤਾਂ ਸਾਰੇ ਰਿਸ਼ਤੇ ਨੇ, ਸਾਰੀਆਂ ਚੀਜ਼ਾਂ ਨੇ। ਅਦਰਵਾਈਜ਼ ਜੇ ਤੁਹਾਡੀ ਇੱਕ ਉਂਗਲ ਵੀ ਦੁਖਦੀ ਹੋਵੇ, ਤੁਹਾਨੂੰ ਕੁਝ ਨਹੀਂ ਚੰਗਾ ਲੱਗਦਾ।
ਤਾਂ Kartar Cheema ਖੁੱਲ੍ਹ ਕੇ ਗੱਲਬਾਤ ਕੀਤੀ ਹੈ ਘੁੰਮਣ ਦੇ ਨਾਲ ਵਾਪਰੇ ਪੂਰੇ ਘਟਨਾਕ੍ਰਮ ਨੂੰ ਲੈ ਕੇ ਵੀ, ਔਰ ਕਿਤੇ ਨਾ ਕਿਤੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਿ ਇਹ ਡਰ ਨਾ ਪੈਦਾ ਹੋ ਜਾਵੇ ਸਾਡੀ ਨਵੀਂ ਪਨੀਰੀ ਦੇ ਵਿੱਚ, ਨਵੀਂ ਪੀੜ੍ਹੀ ਦੇ ਵਿੱਚ ਕਿ ਕਿਤੇ ਕੋਈ ਐਕਸਰਸਾਈਜ਼ ਦੇ ਨਾਲ ਜਾਂ ਜਿਮ ਦੇ ਵਿੱਚ ਜਾਣ ਦੇ ਨਾਲ ਜਾਂ ਫਿਰ ਖੁਰਾਕਾਂ ਦੇ ਨਾਲ ਕਿਧਰੇ ਕੋਈ ਨੁਕਸਾਨ ਤਾਂ ਨਹੀਂ ਹੁੰਦਾ। ਕਹਿੰਦੇ ਨੇ ਕਿ ਸਿਹਤ ਬਚਾਉਣਾ ਬਹੁਤ ਜ਼ਰੂਰੀ ਹੈ, ਪਰ ਇਸ ਮਾਮਲੇ ਦੇ ਵਿੱਚ ਕੀ ਹੋਇਆ ਉਹ ਤਾਂ ਜਾਂਚ ਤੋਂ ਬਿਨਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ ਇਸ ਘਟਨਾ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਜ਼ਰੂਰ ਰੱਖ ਦਿੱਤਾ। ਕੈਮਰਾਮੈਨ ਰਜਿੰਦਰ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, ਨਿਊਜ਼ ਅਠਾਰਾਂ, ਚੰਡੀਗੜ੍ਹ।